ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਆਪਣੀ ਅੱਜ ਦੀ ਵੀਡੀਓ ਵਿੱਚ ਅਸੀਂ ਤੁਹਾਡੇ ਨਾਲ ਗੱਲ ਕਰਨ ਵਾਲੇ ਹਾਂ। ਜਿਵੇਂ ਤੁਹਾਨੂੰ ਪਤਾ ਹੈ ਜੀ ਕਿ ਕੱਲ ਵਿਸਾਖ ਮਹੀਨੇ ਦੀ ਮੱਸਿਆ ਹੈ ਤੇ ਜੇਕਰ ਇਸ ਦਿਨ ਤੁਸੀਂ ਰਸੋਈ ਦੀਆਂ ਇਹ 2 ਚੀਜ਼ਾਂ ਗੁਰੂ ਘਰ ਦੇ ਕੇ ਆਉਂਦੇ ਹੋ ਤੇ ਆਉਂਦੇ ਸਮੇਂ ਆਪਣੇ ਨਾਲ ਫਿਰ ਵਾਪਸ ਲੈ ਆਉਂਦੇ ਹੋ, ਤਾਂ ਵੇਖ ਲੈਣਾ ਤੁਹਾਡੇ ਘਰ ਵਿੱਚ ਬਰਕਤਾਂ ਦਾ ਵਾਸ ਹਮੇਸ਼ਾ ਲਈ ਬਣ ਜਾਵੇਗਾ। ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਕਮੈਂਟ ਬਾਕਸ ਦੇ ਵਿੱਚ ਧੰਨ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਲਿਖ ਕੇ ਹਾਜ਼ਰੀ ਲਗਵਾ ਦਿਓ ਜੀ, ਤਾਂ ਕਿ ਪਰਮਾਤਮਾ ਜੀ ਦੀ ਕਿਰਪਾ ਹਮੇਸ਼ਾ ਦੇ ਲਈ ਤੁਹਾਡੇ ਘਰ ਪਰਿਵਾਰ ਤੇ ਬਣ ਜਾਵੇ। ਸੋ ਵੀਡੀਓ ਨੂੰ ਸ਼ੁਰੂ ਕਰਦੇ ਹਾਂ। ਸਾਧ ਸੰਗਤ ਜੀ, ਆਪਣੀ ਅੱਜ ਦੀ ਵੀਡੀਓ ਦਾ ਵਿਸ਼ਾ ਹੈ ਕਿ ਵਿਸਾਖ ਮਹੀਨੇ ਦੀ ਮੱਸਿਆ ਵਾਲੇ ਦਿਨ ਆਪਣੇ ਘਰ ਦੇ ਵਿੱਚ ਇਹ ਚਾਰ ਕੰਮ ਕਰਨੇ ਤੁਸੀਂ ਸ਼ੁਰੂ ਕਰ ਦੇਣੇ ਹਨ। ਤੁਹਾਡੇ ਘਰ ਵਿੱਚ ਬਰਕਤ ਆਪਣੇ ਆਪ ਹੀ ਆਉਣੀ ਫਿਰ ਸ਼ੁਰੂ ਹੋ ਜਾਵੇਗੀ। ਤੁਹਾਡੇ ਘਰ ਦੇ ਭਾਵੇਂ ਕਿੰਨੇ ਵੀ ਮਾੜੇ ਹਾਲਾਤ ਕਿਉਂ ਨਾ ਹੋਣ, ਹੌਲੀ-ਹੌਲੀ ਸੁਧਰਨੇ ਸ਼ੁਰੂ ਹੋ ਜਾਣਗੇ। ਸਾਧ ਸੰਗਤ ਜੀ, ਭਾਵੇਂ ਤੁਹਾਡੇ ਘਰ ਵਿੱਚ ਕਿੰਨੀ ਕੁ ਗਰੀਬੀ ਕਿਉਂ ਨਾ ਹੋਵੇ, ਜੇਕਰ ਤੁਸੀਂ ਇਹ ਚਾਰ ਕੰਮ ਕਰਨੇ ਰੋਜ਼ਾਨਾ ਸ਼ੁਰੂ ਕਰ ਦਿੱਤੇ, ਤੁਹਾਡੇ ਘਰ ਦੀ ਅੰਤਾਂ ਦੀ ਗਰੀਬੀ ਖਤਮ ਹੋ ਜਾਵੇਗੀ। ਸਾਧ ਸੰਗਤ ਜੀ, ਆਓ ਜੀ ਤੁਹਾਡੇ ਨਾਲ ਇੱਕ ਕਹਾਣੀ ਰੂਪੀ ਸਾਖੀ ਸਾਂਝੀ ਕਰਦੇ ਹਾਂ। ਇਸ ਨੂੰ ਧਿਆਨ ਦੇ ਨਾਲ ਜ਼ਰੂਰ ਸਰਵਣ ਕਰ ਲੈਣਾ ਜੀ। ਵੀਡੀਓ ਨੂੰ ਬਿਲਕੁਲ ਵੀ ਸਕਿਪ ਨਹੀਂ ਕਰਨਾ, ਅੰਤ ਤੱਕ ਧਿਆਨ ਨਾਲ ਸੁਣਨਾ ਹੈ। ਜੇਕਰ ਚੰਗੀ ਲੱਗੇ ਤਾਂ ਲਾਈਕ ਤੇ ਸ਼ੇਅਰ ਵੀ ਜ਼ਰੂਰ ਕਰ ਦਿਓ ਜੀ। ਸਾਧ ਸੰਗਤ ਜੀ, ਜਿਸ ਤਰ੍ਹਾਂ ਪੁਰਾਣੇ ਸਮੇਂ ਦੇ ਵਿੱਚ ਸਾਡੇ ਬਜ਼ੁਰਗ ਅਕਸਰ ਹੀ ਕਿਹਾ ਕਰਦੇ ਸਨ ਤੇ ਸਾਨੂੰ ਕਹਾਣੀਆਂ ਸੁਣਾਇਆ ਕਰਦੇ ਸਨ, ਸਾਖੀਆਂ ਸੁਣਾਇਆ ਕਰਦੇ ਸਨ, ਜੋ ਕਿ ਅਸੀਂ ਮੋਟੀਵੇਟ ਹੋ ਸਕੀਏ ਤੇ ਆਪਣੇ ਮੁਸ਼ਕਿਲ ਸਮੇਂ ਦੇ ਵਿੱਚੋਂ ਬਾਹਰ ਨਿਕਲ ਸਕੀਏ। ਇਸੇ ਕਰਕੇ ਹੀ ਤੁਹਾਡੇ ਸਾਹਮਣੇ ਆਪਣੀ ਇੱਕ ਵੀਡੀਓ ਅਸੀਂ ਸਾਖੀ ਰੂਪੀ ਦੇ ਵਿੱਚ ਕਹਾਣੀ ਲੈ ਕੇ ਆਏ ਹਾਂ, ਤਾਂ ਜੋ ਚੰਗੀ ਤਰ੍ਹਾਂ ਵੀਡੀਓ ਨੂੰ ਤੁਸੀਂ ਸਮਝ ਸਕੋ। ਅੱਜ ਵਾਲੀ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਇੱਕ ਗੱਲ ਦੱਸਣ ਵਾਲੇ ਹਾਂ, ਜਿਸ ਦੇ ਨਾਲ ਤੁਹਾਨੂੰ ਉਹਨਾਂ ਚਾਰ ਕੰਮਾਂ ਦੇ ਬਾਰੇ ਚੰਗੀ ਤਰ੍ਹਾਂ ਪਤਾ ਲੱਗ ਜਾਵੇਗਾ। ਇੱਕ ਵਾਰ ਆਖਦੇ ਹਨ ਕਿ ਇੱਕ ਨਗਰ ਦੇ ਵਿੱਚ ਇੱਕ ਰਾਜਾ ਰਿਹਾ ਕਰਦਾ ਸੀ। ਉਹ ਜਿਹੜੇ ਰਾਜੇ ਦੀ ਰਾਣੀ ਸੀ, ਉਹ ਅੰਮ੍ਰਿਤ ਵੇਲੇ ਉੱਠ ਕੇ ਇਸ਼ਨਾਨ ਕਰਕੇ ਪਰਮਾਤਮਾ ਦਾ ਨਾਮ ਜਪਿਆ ਕਰਦੀ ਸੀ। ਕਹਿੰਦੇ ਕਿ ਰਾਜਾ ਬਿਲਕੁਲ ਉਸਦੇ ਉਲਟ ਸੀ, ਨਾ ਹੀ ਉਹ ਅੰਮ੍ਰਿਤ ਵੇਲੇ ਉੱਠਦਾ ਸੀ ਤੇ ਨਾ ਹੀ ਇਸ਼ਨਾਨ ਕਰਕੇ ਪਰਮਾਤਮਾ ਦਾ ਨਾਮ ਹੀ ਜਪਦਾ ਸੀ। ਇੱਕ ਦਿਨ ਸੰਜੋਗ ਦੇ ਨਾਲ ਉਹ ਆਪਣਾ ਰਾਜ ਛੱਡ ਕੇ ਦੂਸਰੇ ਨਗਰ ਦੇ ਵਿੱਚ ਚਲਿਆ ਜਾਂਦਾ ਹੈ। ਜਦੋਂ ਉੱਥੋਂ ਵਾਪਸ ਆਉਂਦਾ ਹੈ, ਆਉਂਦਿਆਂ ਆਉਂਦਿਆਂ ਉਸਨੂੰ ਅੰਮ੍ਰਿਤ ਵੇਲਾ ਹੋ ਜਾਂਦਾ ਹੈ। ਉਸ ਸਮੇਂ ਨਗਰ ਤੋਂ ਬਾਹਰ ਕਹਿੰਦੇ ਇੱਕ ਫਕੀਰ ਬੈਠਾ ਹੁੰਦਾ ਹੈ।
ਉਹ ਫਕੀਰ ਸਾਰੇ ਜਾਣਿਆਂ ਨੂੰ ਕਹਿ ਰਿਹਾ ਹੈ ਕਿ ਇਹ ਗੱਲ ਹਮੇਸ਼ਾ ਯਾਦ ਰੱਖੋ ਕਿ ਜਦੋਂ ਵੀ ਤੁਸੀਂ ਕਿਸੇ ਧਾਰਮਿਕ ਸਥਾਨ ਤੇ ਜਾਓ ਨਾ, ਤੇ ਉੱਥੇ ਕਿਸੇ ਵੀ ਤੁਸੀਂ ਗੁਰੂ ਪੀਰ ਦੀ, ਫਕੀਰ ਗੁਰੂ ਮਹਾਰਾਜ ਨੂੰ ਜਿੱਥੇ ਵੀ ਮੰਨਦੇ ਹੋ, ਉਸ ਧਾਰਮਿਕ ਸਥਾਨ ਤੇ ਜਾ ਕੇ ਅੰਮ੍ਰਿਤ ਵੇਲੇ ਜ਼ਰੂਰ ਜਾਇਆ ਕਰੋ। ਉੱਥੇ ਜਾਓ ਤੇ ਖਾਲੀ ਹੱਥ ਕਦੇ ਵਾਪਸ ਨਾ ਆਓ, ਨਾ ਹੀ ਖਾਲੀ ਹੱਥ ਤੁਹਾਨੂੰ ਉੱਥੇ ਜਾਣਾ ਚਾਹੀਦਾ ਹੈ। ਆਪਣੇ ਹੱਥ ਦੇ ਵਿੱਚ ਘਰੋਂ ਕੁਝ ਨਾ ਕੁਝ ਜ਼ਰੂਰ ਲੈ ਕੇ ਜਾਓ ਤੇ ਉੱਥੋਂ ਵੀ ਕੁਝ ਨਾ ਕੁਝ ਜ਼ਰੂਰ ਵਾਪਸ ਲੈ ਕੇ ਆਓ। ਜਿਹੜਾ ਉੱਥੇ ਕਥਾ ਕੀਰਤਨ ਹੁੰਦਾ ਹੈ, ਉਹ ਆਪਣੀ ਝੋਲੀ ਵਿੱਚ ਪਾ ਕੇ ਵਾਪਸ ਆਇਆ ਕਰੋ। ਉਹਨੇ ਕਿਹਾ, ਜੀ ਅੱਜ ਮੈਂ ਤੁਹਾਨੂੰ ਕੋਈ ਕਥਾ ਨਹੀਂ ਸੁਣਾਉਣੀ, ਅੱਜ ਮੈਂ ਤੁਹਾਨੂੰ ਚਾਰ ਗੱਲਾਂ ਦੱਸਣੀਆਂ ਹਨ। ਇਹ ਚਾਰ ਗੱਲਾਂ ਜੋ ਵੀ ਵਿਅਕਤੀ ਮੰਨ ਲਵੇਗਾ, ਉਹ ਜ਼ਿੰਦਗੀ ਵਿੱਚ ਆਪੇ ਹੀ ਸਫਲ ਹੋ ਜਾਵੇਗਾ। ਰਾਜਾ ਇਹ ਸੁਣ ਕੇ ਬੜੇ ਹੀ ਉਤਸੁਕਤ ਵਿੱਚ ਹੋਇਆ। ਉਹਨੇ ਘੋੜਸਵਾਰ ਨੂੰ ਇਸ਼ਾਰਾ ਕੀਤਾ, ਘੋੜਸਵਾਰ ਉੱਥੇ ਹੀ ਰੁਕ ਜਾਵੇ। ਰਾਜੇ ਨੇ ਜਦੋਂ ਸੰਤ ਦੀ ਪਹਿਲੀ ਗੱਲ ਸੁਣੀ ਤਾਂ ਸੰਤ ਨੇ ਕਿਹਾ, ਯਾਦ ਰੱਖੋ, ਪਿਛਲੀ ਰਾਤ ਜਾਗਣਾ ਸਭ ਤੋਂ ਉੱਤਮ ਹੈ। ਦੂਸਰੀ ਗੱਲ, ਘਰ ਵਿੱਚ ਆਏ ਕਿਸੇ ਵੀ ਮਹਿਮਾਨ ਦੀ, ਕਿਸੇ ਦੀ ਵੀ ਸੇਵਾ ਕਰਨੀ ਤੁਸੀਂ ਨਹੀਂ ਭੁੱਲਣੀ, ਕਿਉਂਕਿ ਇਹੀ ਤੁਹਾਡਾ ਧਰਮ ਹੈ। ਤੀਸਰੀ ਗੱਲ, ਕਦੇ ਵੀ ਤੁਸੀਂ ਖੁਸ਼ਕ ਭੋਜਨ ਨਹੀਂ ਖਾਣਾ ਤੇ ਜ਼ਰੂਰਤ ਨਹੀਂ ਹੈ ਤਾਂ ਨਾ ਹੀ ਖਾਓ। ਬਿਨਾਂ ਜ਼ਰੂਰਤ ਤੋਂ ਸੁੱਕਾ ਤੇ ਖੁਸ਼ਕ ਭੋਜਨ ਕਦੇ ਨਹੀਂ ਖਾਣਾ, ਕਿਉਂਕਿ ਇਹ ਘਰ ਵਿੱਚ ਲੜਾਈ ਝਗੜੇ ਦਾ ਕਾਰਨ ਬਣਦਾ ਹੈ। ਚੌਥੀ ਗੱਲ, ਘਰ ਦੀ ਭੈਣ ਤੇ ਬੱਚਾ ਜੇਕਰ ਕੋਈ ਗੱਲ ਦੇ ਜਿੱਦ ਤੇ ਅੜ ਜਾਵੇ ਤਾਂ ਉਸ ਦੀ ਜਿੱਦ ਨੂੰ ਅੜੀ ਨਹੀਂ ਸਮਝਣਾ ਚਾਹੀਦਾ, ਪਰ ਜੇਕਰ ਉਹ ਗਲਤ ਹਨ ਤਾਂ ਇੰਨਾ ਕਹਿ ਦਿਓ ਕਿ ਤੁਸੀਂ ਗਲਤ ਹੋ। ਸੰਤ ਫਕੀਰ ਜਿਹੜੇ ਸਨ ਪਰਮਾਤਮਾ ਦਾ ਨਾਮ ਜਪਣ ਲੱਗਦੇ ਹਨ। ਤੇ ਹੁਣ ਰਾਜਾ ਆਪਣੇ ਘਰ ਆ ਜਾਂਦਾ ਹੈ ਤੇ ਰਾਣੀ ਨੂੰ ਕਹਿੰਦਾ ਹੈ, ਸਵੇਰੇ ਮੈਨੂੰ ਅੰਮ੍ਰਿਤ ਵੇਲੇ ਉਠਾ ਦਿਓ। ਰਾਣੀ ਇਹ ਗੱਲ ਸੁਣ ਕੇ ਬੜੀ ਹੈਰਾਨ ਹੁੰਦੀ ਹੈ ਤੇ ਕਹਿੰਦੀ ਹੈ, ਅੰਮ੍ਰਿਤ ਵੇਲੇ ਤੇ ਤੁਸੀਂ ਕਦੇ ਉੱਠੇ ਹੀ ਨਹੀਂ। ਤਾਂ ਉਹ ਰਾਜੇ ਨੂੰ ਪੁੱਛਦੀ ਹੈ, ਤੁਸੀਂ ਅੰਮ੍ਰਿਤ ਵੇਲੇ ਕਿਉਂ ਉੱਠਣਾ ਹੈ? ਤਾਂ ਅੱਗੋਂ ਆਖਦਾ ਹੈ, ਮੈਂ ਨਾ ਰਸਤੇ ਵਿੱਚ ਕਿਸੇ ਸੰਤ ਫਕੀਰ ਜੀ ਦੇ ਮੂੰਹੋਂ ਸੁਣਿਆ ਸੀ, ਅੰਮ੍ਰਿਤ ਵੇਲੇ ਉੱਠਣਾ ਬੜਾ ਹੀ ਉੱਤਮ ਹੁੰਦਾ ਹੈ, ਅੰਮ੍ਰਿਤ ਵੇਲੇ ਉੱਠਣਾ ਚਾਹੀਦਾ ਹੈ, ਤੂੰ ਮੈਨੂੰ ਉਠਾ ਦੇਵੀਂ। ਹੁਣ ਕੀ ਹੁੰਦਾ ਹੈ ਕਿ ਦੂਸਰੇ ਦਿਨ ਜਦੋਂ ਰਾਣੀ ਸਵੇਰੇ ਅੰਮ੍ਰਿਤ ਵੇਲੇ ਉੱਠਦੀ ਹੈ, ਇਸ਼ਨਾਨ ਕਰਦੀ ਹੈ। ਇਸ਼ਨਾਨ ਕਰਨ ਤੋਂ ਬਾਅਦ ਰਾਜੇ ਦੇ ਕੋਲ ਜਾਂਦੀ ਹੈ ਤੇ ਰਾਜੇ ਨੂੰ ਵੀ ਉਠਾਉਂਦੀ ਹੈ, ਪਰ ਰਾਜੇ ਤੋਂ ਉਸ ਸਮੇਂ ਉੱਠਿਆ ਨਹੀਂ ਜਾਂਦਾ ਤੇ ਉਹ ਰਾਣੀ ਨੂੰ ਆਖਦਾ ਹੈ, ਮੈਂ ਇਸ ਸਮੇਂ ਉੱਠ ਕੇ ਕੀ ਕਰੂੰਗਾ? ਤਾਂ ਰਾਣੀ ਅੱਗੋਂ ਆਖਦੀ ਹੈ, ਸਭ ਤੋਂ ਪਹਿਲਾਂ ਤੁਸੀਂ ਇਸ਼ਨਾਨ ਕਰੋ, ਫਿਰ ਤੁਸੀਂ ਸਧਾਰਨ ਜਿਹੇ ਕੱਪੜੇ ਪਾਓ ਤੇ ਆਪਣੇ ਨਗਰ ਦੇ ਚੱਕਰ ਲਗਾਓ ਤੇ ਨਾਲੇ ਤੁਹਾਨੂੰ ਪਰਜਾ ਦੇ ਹਾਲ ਚਾਲ ਦਾ ਪਤਾ ਲੱਗ ਜਾਵੇਗਾ ਤੇ ਨਾਲੇ ਮਨ ਦਾ ਹਰੇਕ ਬਲਬਲਾ ਦੂਰ ਹੋ ਜਾਵੇਗਾ।
ਕਹਿੰਦੇ ਕਿ ਰਾਜਾ ਉੱਠਿਆ, ਇਸ਼ਨਾਨ ਕੀਤਾ ਤੇ ਆਪਣੇ ਨਗਰ ਦੇ ਵੱਲ ਨੂੰ ਚੱਲ ਪਿਆ। ਵੇਖਦਿਆਂ ਹੀ ਵੇਖਦਿਆਂ ਸਾਰੇ ਘਰ ਜਿਹੜੇ ਬੂਹੇ ਸਨ ਉਹ ਬੰਦ ਸੀ ਤੇ ਇੱਕ ਟੁੱਟਾ ਜਿਹਾ ਘਰ, ਉਹਦੇ ਘਰ ਵਿੱਚ ਦੀਵਾ ਜਗਦਾ ਸੀ। ਰਾਜੇ ਦੇ ਕੋਲ ਜਾ ਕੇ ਉਸਨੇ ਵੇਖਿਆ ਤੇ ਇੱਕ ਬੀਬੀ ਆਪਣੇ ਪਤੀ ਨੂੰ ਇਸ਼ਨਾਨ ਕਰਵਾ ਰਹੀ ਸੀ। ਉਹਦੇ ਪਤੀ ਦੀ ਇੱਕ ਲੱਤ ਤੇ ਇੱਕ ਬਾਂਹ ਨਹੀਂ ਸੀ ਹੈਗੀ ਤੇ ਬੀਬੀ ਨੇ ਉਸ ਨੂੰ ਇਸ਼ਨਾਨ ਕਰਵਾਇਆ ਤੇ ਆਪ ਇਸ਼ਨਾਨ ਕਰਕੇ ਹੁਣ ਰੇਹੜੀ ਤੇ ਪਾ ਕੇ ਸੰਤ ਫਕੀਰ ਜੀ ਦੇ ਕੋਲ ਛੱਡ ਆਉਂਦੀ ਹੈ। ਜਿਸ ਸੰਤ ਫਕੀਰ ਜੀ ਤੋਂ ਰਾਜੇ ਨੇ ਬਚਨ ਸੁਣੇ ਸਨ, ਉਹ ਆਪਣੇ ਘਰ ਆ ਕੇ ਚਰਖਾ ਕੱਤਣ ਲੱਗਦੀ ਹੈ ਤੇ ਉੱਚੀ ਉੱਚੀ ਇੱਕ ਵਾਰੀ ਬੋਲਦੀ ਹੈ, ਵਾਹਿਗੁਰੂ ਵਾਹਿਗੁਰੂ, ਤੇ ਦੂਜੇ ਪੱਖ ਤੋਂ ਰੋਣ ਲੱਗ ਜਾਂਦੀ ਹੈ। ਰਾਜਾ ਇਹ ਵੇਖ ਕੇ ਬੜਾ ਹੈਰਾਨ ਹੁੰਦਾ ਹੈ। ਰਾਜੇ ਤੋਂ ਰਿਹਾ ਨਾ ਗਿਆ, ਜਾ ਕੇ ਪੁੱਛਿਆ ਕਿ ਤੁਸੀਂ ਬੀਬੀ ਰੋ ਕਿਉਂ ਰਹੇ ਹੋ? ਉਹਨੇ ਕਿਹਾ, ਮੈਂ ਰੋ ਇਸ ਕਰਕੇ ਰਹੀ ਹਾਂ, ਜਿਹੜਾ ਇਸ ਨਗਰ ਦਾ ਰਾਜਾ ਹੈ ਉਹਨੇ ਆਉਣ ਵਾਲੇ 10 ਦਿਨਾਂ ਤੱਕ ਅਕਾਲ ਚਲਾਣੇ ਕਰ ਜਾਣਾ ਹੈ। ਰਾਜਾ ਬੜਾ ਧਰਮੀ ਹੈ ਤੇ ਸਭ ਦਾ ਦੁੱਖ ਸੁੱਖ ਸੁਣਦਾ ਹੈ, ਮੈਂ ਇਸ ਕਰਕੇ ਰੋ ਰਹੀ ਹਾਂ। ਤੇ ਫਿਰ ਅੱਗੋਂ ਰਾਜੇ ਨੇ ਫਿਰ ਉਸ ਨੂੰ ਪੁੱਛਿਆ ਕਿ ਤੂੰ ਚਰਖਾ ਕਿਉਂ ਕੱਤ ਰਹੀ ਹੈ? ਉਹਨੇ ਕਿਹਾ, ਮੈਂ ਚਰਖਾ ਇਸ ਕਰਕੇ ਕੱਤਦੀ ਹਾਂ ਕਿਉਂਕਿ ਮੇਰਾ ਪਤੀ ਅਪਾਹਜ ਹੈ ਤੇ ਮੈਂ ਪਰਮਾਤਮਾ ਨੇ ਮੈਨੂੰ ਤਾਂ ਦੋਵੇਂ ਹੱਥ ਦਿੱਤੇ ਹਨ। ਜੇਕਰ ਮੈਂ ਕਿਰਤ ਕਰਾਂਗੀ ਆਪਣਾ ਢਿੱਡ ਭਰ ਸਕਦੀ ਹਾਂ ਤੇ ਆਪਣੇ ਪਤੀ ਦਾ ਢਿੱਡ ਭਰ ਸਕਾਂਗੀ। ਤੀਜੀ ਗੱਲ ਉਸਨੇ ਪੁੱਛੀ ਕਿ ਤੂੰ ਵਾਹਿਗੁਰੂ ਵਾਹਿਗੁਰੂ ਕਿਉਂ ਕਰੀ ਜਾਂਦੀ ਹੈ? ਉਹ ਕਹਿੰਦੀ ਕਿ ਮੈਂ ਵਾਹਿਗੁਰੂ ਵਾਹਿਗੁਰੂ ਆਪਣੇ ਮਨ ਦੀ ਸ਼ਾਂਤੀ ਲਈ ਕਰਦੀ ਹਾਂ। ਇਹਨੇ ਵਾਹਿਗੁਰੂ ਵਾਹਿਗੁਰੂ ਮੰਤਰ ਨੇ ਹੀ ਮੈਨੂੰ ਮੁਕਤੀ ਦੇਣੀ ਹੈ। ਇਹ ਜਨਮ ਗਰੀਬੀ ਦਾ ਹੈ, ਪਰ ਅਗਲਾ ਜਨਮ ਪਰਮਾਤਮਾ ਜਿਹੜਾ ਵੀ ਦੇਣਗੇ ਸੁਖਾਲਾ ਹੋ ਜਾਵੇਗਾ। ਹੁਣ ਆਉਣ ਵਾਲੀਆਂ ਜਿਹੜੀਆਂ ਮੇਰੇ ਤੇ ਮੁਸੀਬਤਾਂ ਹੋਣਗੀਆਂ, ਵਾਹਿਗੁਰੂ ਦੇ ਨਾਮ ਜਪਣ ਦੇ ਨਾਲ ਹੀ ਤਾਂ ਘੱਟ ਹੋਣੀਆਂ ਹਨ, ਤਾਂ ਕਰਕੇ ਮੈਂ ਵਾਹਿਗੁਰੂ ਦਾ ਨਾਮ ਜਪ ਰਹੀ ਹਾਂ। ਕਹਿੰਦੇ ਕਿ ਹੁਣ ਉਹ ਜਿਹੜਾ ਰਾਜਾ ਸੀ ਬੀਬੀ ਨੂੰ ਪੁੱਛਦਾ ਕਿ ਪਹਿਲਾਂ ਮੈਨੂੰ ਇਹ ਗੱਲ ਦੱਸ ਕਿ ਤੈਨੂੰ ਕਿਵੇਂ ਪਤਾ ਇਸ ਦੇਸ਼ ਦਾ ਜਿਹੜਾ ਰਾਜਾ ਹੈ ਅਕਾਲ ਚਲਾਣਾ ਕਰ ਜਾਵੇਗਾ 10 ਦਿਨਾਂ ਤੱਕ? ਉਹ ਕਹਿੰਦੀ, ਮੈਂ ਕਦੇ ਝੂਠ ਨਹੀਂ ਬੋਲਿਆ, ਨਾ ਹੀ ਮੈਂ ਕਦੇ ਜੂਠਾ ਖਾਂਦੀ ਹਾਂ, ਜਿਸ ਕਰਕੇ ਪਰਮਾਤਮਾ ਨੇ ਮੈਨੂੰ ਇਹ ਇੱਕ ਬਖਸ਼ਿਸ਼ ਦਿੱਤੀ ਹੈ ਕਿ ਮੈਂ ਜਿਹੜੀਆਂ ਆਉਣ ਵਾਲੀਆਂ ਚੀਜ਼ਾਂ ਹਨ, ਆਉਣ ਵਾਲਾ ਸਮਾਂ ਹੈ, ਉਹਦੇ ਬਾਰੇ ਪਹਿਲਾਂ ਜਾਣ ਲੈਂਦੀ ਹਾਂ, ਜਿਸ ਦੇ ਕਰਕੇ ਮੈਨੂੰ ਪਤਾ ਲੱਗ ਚੁੱਕਾ ਹੈ ਕਿ ਜਿਹੜਾ ਰਾਜਾ ਹੈ 10 ਦਿਨਾਂ ਤੱਕ ਮਰ ਜਾਵੇਗਾ। ਤੇ ਰਾਜਾ ਹੁਣ ਆਪਣੇ ਘਰ ਜਾਂਦਾ ਤੇ ਰਾਣੀ ਨੂੰ ਸਾਰੀ ਗੱਲਬਾਤ ਦੱਸਦਾ। ਰਾਜੇ ਨੇ ਆਪਣੇ ਸਾਰੇ ਸੂਝਵਾਨ ਮੰਤਰੀ ਤੇ ਜੋਤਿਸ਼ ਬੁਲਾ ਲਏ। ਉਹਨਾਂ ਨੂੰ ਆਪਣੀ ਸਾਰੀ ਗੱਲਬਾਤ ਦੱਸੀ, ਪਰ ਕਿਸੇ ਨੇ ਕੋਈ ਵੀ ਗੱਲ ਦਾ ਹੱਲ ਨਾ ਕੱਢਿਆ। ਰਾਣੀ ਨੇ ਰਾਜੇ ਨੂੰ ਕਿਹਾ, ਤੁਸੀਂ ਜਿਸ ਔਰਤ ਦੇ ਮੂੰਹੋਂ ਇਹ ਸ਼ਬਦ ਸੁਣੇ ਹਨ, ਤੁਸੀਂ ਉਸ ਤੋਂ ਇਹ ਜਾ ਕੇ ਸਵਾਲ ਪੁੱਛੋ ਕਿ ਤੈਨੂੰ ਇਹ ਗੱਲ ਕਿਸਨੇ ਦੱਸੀ।
ਜਦੋਂ ਉਸ ਔਰਤ ਦੇ ਕੋਲ ਜਾਂਦਾ ਹੈ ਤੇ ਦੱਸਦਾ ਹੈ ਕਿ ਤੈਨੂੰ ਕਿਵੇਂ ਪਤਾ ਕਿ ਮੇਰੇ ਪ੍ਰਾਣ ਜਿਹੜੇ ਹਨ 10 ਦਿਨਾਂ ਤੱਕ ਚਲੇ ਜਾਣੇ ਹਨ, ਤਾਂ ਉਹ ਅੱਗੋਂ ਦੱਸਦੀ ਤੇ ਆਖਦੀ ਹੈ, ਰਾਜਾ ਤੈਨੂੰ ਦੱਸਿਆ ਤਾਂ ਹੈ ਕਿ ਮੈਂ ਕਦੇ ਝੂਠ ਨਹੀਂ ਬੋਲਿਆ, ਨਾ ਹੀ ਕਦੇ ਜੂਠ ਖਾਧੀ ਹੈ, ਜਿਸ ਕਰਕੇ ਪਰਮਾਤਮਾ ਨੇ ਮੈਨੂੰ ਦਾਤ ਬਖਸ਼ੀ ਹੈ, ਪਰ ਤੇਰੇ ਅਕਾਲ ਚਲਾਣਾ ਜ਼ਰੂਰ ਹੋ ਜਾਵੇਗਾ। ਉਹ ਇੱਕ ਸੱਪ ਦੇ ਕਾਰਨ ਹੋਵੇਗਾ, ਤੇਰਾ ਸਾਹ ਪੀ ਜਾਵੇਗਾ, ਤਿੱਖੜ ਦੁਪਹਿਰ ਹੋਵੇਗੀ, ਤੇਰੇ ਘਰ ਆਵੇਗਾ। ਰਾਜੇ ਨੇ ਜਦੋਂ ਇਹ ਗੱਲ ਸੁਣੀ ਤੇ ਆ ਕੇ ਆਪਣੇ ਮਹਿਲ ਦੇ ਵਿੱਚ ਚਲਿਆ ਗਿਆ। ਹੁਣ ਸੰਤ ਫਕੀਰ ਦੀ ਦੂਜੀ ਗੱਲ ਕਿ ਸੇਵਾ ਕਰਨਾ। ਰਾਜੇ ਨੇ ਕੀ ਕੀਤਾ ਕਿ ਆਪਣੇ ਮਹਿਲ ਦੇ 4 ਦਰਵਾਜ਼ੇ ਸਨ ਜਿਹੜੇ, ਉਹਨਾਂ 4 ਦਰਵਾਜ਼ਿਆਂ ਤੇ ਚੰਦਨ ਦੀ ਲੱਕੜ ਰੱਖ ਦਿੱਤੀ ਤੇ ਬੀਨ ਵਜਾਉਣ ਵਾਲੇ ਵਧੀਆ ਤੋਂ ਵਧੀਆ ਬੰਦੇ ਸੱਦ ਲਏ। ਉੱਥੇ ਉਸਨੇ ਦੁੱਧ ਵੀ ਰੱਖ ਦਿੱਤਾ। ਜਿਸ ਤਰ੍ਹਾਂ ਰਾਜੇ ਨੇ ਇਸ ਤਰ੍ਹਾਂ ਕੀਤਾ ਕਿ ਜਿਵੇਂ 10ਵਾਂ ਦਿਨ ਆ ਗਿਆ, ਜਿਸ ਦਿਨ ਉਸ ਦੀ ਮੌਤ ਦਾ ਦਿਨ ਸੀ। ਜਦੋਂ ਸੱਪ ਉਸਦੇ ਮਹਿਲ ਵਿੱਚ ਆਉਂਦਾ ਹੈ ਤੇ ਉਹ ਵੇਖਦਾ ਹੈ ਕਿ ਉਹਦੇ ਸਵਾਗਤ ਦੇ ਲਈ ਚੰਦਨ ਪਿਆ ਹੈ। ਉਹ ਚੰਦਨ ਦੀ ਲੱਕੜੀ ਨੂੰ ਜਾ ਕੇ ਲਿਪਟਦਾ ਹੈ ਤੇ ਫਿਰ ਵੇਖਦਾ ਹੈ ਉੱਥੇ ਦੁੱਧ ਵੀ ਪਿਆ ਹੈ, ਦੁੱਧ ਵੀ ਪੀ ਲੈਂਦਾ ਹੈ। ਉਹਦੇ ਸਵਾਗਤ ਦੇ ਲਈ ਬੀਨ ਵੀ ਵਜਾਈ ਜਾਂਦੀ ਹੈ। ਉਹ ਵੇਖਦਾ ਮੇਰਾ ਇੰਨਾ ਆਦਰ ਮਾਣ ਸਤਿਕਾਰ ਕੀਤਾ ਗਿਆ ਤੇ ਕਿੰਨੀ ਮੇਰੀ ਸੇਵਾ ਕੀਤੀ। ਉਹ ਰਾਜੇ ਦੇ ਕੋਲ ਗਿਆ ਤੇ ਦੱਸਦਾ ਕਿ ਰਾਜਾ, ਵਿਧੀ ਵਿਧਾਨ ਦੇ ਅਨੁਸਾਰ ਮੈਂ ਤੇਰੇ ਸਵਾਸ ਹਰਨੇ ਹਨ, ਪਰ ਮੈਂ ਤੇਰੇ ਸਵਾਸ ਹਰ ਕੇ ਆਪਣੀ ਜ਼ਿੰਦਗੀ ਦੇ ਕੁਝ ਸਵਾਸ ਤੈਨੂੰ ਦੇ ਦੇਵਾਂਗਾ। ਉਹਨੇ ਡੰਗ ਮਾਰਿਆ ਤੇ ਡੰਗ ਮਾਰਨ ਤੋਂ ਬਾਅਦ ਆਪਣੀ ਜ਼ਿੰਦਗੀ ਦੇ ਸਵਾਸ ਜਿਹੜੇ ਸਨ ਰਾਜੇ ਨੂੰ ਦੇ ਦਿੱਤੇ। ਜਿਸ ਤਰ੍ਹਾਂ ਕਿ ਆਪਾਂ ਵੀ ਆਪਣੇ ਸਿੱਖ ਇਤਿਹਾਸ ਵਿੱਚ ਆਉਂਦਾ ਹੈ ਕਿ ਗੁਰੂ ਅਮਰਦਾਸ ਮਹਾਰਾਜ ਜੀ ਨੇ ਗੁਰੂ ਰਾਮਦਾਸ ਜੀ ਨੂੰ ਕੁਝ ਸਵਾਸ ਦਿੱਤੇ ਸਨ, ਲਗਭਗ 6 ਸਾਲ ਤੇ 11 ਦਿਨ, 11 ਮਹੀਨੇ, 5 ਦਿਨ, ਐਵੇਂ ਦਾ ਹੀ ਕੁਝ ਆਉਂਦਾ ਹੈ। ਉਹਨਾਂ ਸਵਾਸ ਬਖਸ਼ੇ ਸਨ। ਕਹਿੰਦੇ ਹਨ ਕਿ ਐਵੇਂ ਹੀ ਉਹਦੇ ਸਵਾਸ ਬਖਸ਼ ਦਿੱਤੇ ਸੱਪ ਨੇ ਰਾਜੇ ਦੇ। ਤੇ ਹੁਣ ਉਹ ਕੁਝ ਸਮਾਂ ਬੀਤਦਾ ਹੈ ਤੇ ਹੁਣ ਰਾਜੇ ਨੂੰ ਸਮਝ ਆ ਗਿਆ ਅੰਮ੍ਰਿਤ ਵੇਲੇ ਦੀ ਬੜੀ ਮਹਾਨਤਾ ਹੈ। ਅੰਮ੍ਰਿਤ ਵੇਲੇ ਜੇਕਰ ਰਾਜਾ ਉਸ ਦਿਨ ਦਾ ਨਾ ਉੱਠਦਾ, ਉਸ ਬੀਬੀ ਦਾ ਕੋਲ ਉਸਦੇ ਨਾ ਜਾਂਦਾ ਤੇ ਜੇਕਰ ਨਾ ਜਾਂਦਾ ਤੇ ਪ੍ਰਾਣਾਂ ਬਾਰੇ ਪਤਾ ਨਾ ਲੱਗਦਾ। ਜੇਕਰ ਪ੍ਰਾਣਾਂ ਬਾਰੇ ਪਤਾ ਲੱਗ ਗਿਆ ਤੇ ਉਸਦੀ ਅੱਜ ਜਾਨ ਬਚ ਗਈ। ਫਿਰ ਉਸਨੇ ਘਰ ਆਏ ਸੱਪ ਦੀ ਸੇਵਾ ਕੀਤੀ। ਜੇਕਰ ਉਸ ਦਿਨ ਉਹ ਸੇਵਾ ਨਾ ਕਰਦਾ, ਸੱਪ ਨੇ ਉਸਦੇ ਪ੍ਰਾਣ ਹਰਨ ਕਰ ਲੈਣੇ ਸਨ। ਇਸ ਕਰਕੇ ਉਸ ਸੰਤ ਫਕੀਰ ਦੀਆਂ ਪਹਿਲੀਆਂ 2 ਗੱਲਾਂ ਬੜੀਆਂ ਚੰਗੀਆਂ ਲੱਗੀਆਂ। ਹੁਣ ਉਸ ਮਨ ਵਿੱਚ ਉਹ ਸੋਚਦਾ ਹੈ ਕਿ ਜਿਹੜੀਆਂ ਅਗਲੀਆਂ ਵੀ 2 ਗੱਲਾਂ ਹਨ, ਜ਼ਰੂਰ ਉਹਨਾਂ ਤੇ ਖਰਾ ਉਤਰੇਗਾ। ਕੁਝ ਦਿਨ ਲੰਘੇ ਤੇ ਰਾਜੇ ਨੂੰ ਇੱਦਾਂ ਲੱਗਾ ਜਿਵੇਂ ਉਹਦੀ ਪਰਜਾ ਤੇ ਸੁੱਕਾ ਭੋਜਨ ਕਰਦੀ ਹੈ, ਕਿਉਂ ਨਾ ਮੈਂ ਖੁਸ਼ਕ ਭੋਜਨ ਖਾ ਕੇ ਵੇਖਾਂ। ਉਹਨੇ ਰਾਣੀ ਨੂੰ ਕਿਹਾ, ਮੈਂ ਵੀ ਖੁਸ਼ਕ ਭੋਜਨ ਖਾਣਾ ਹੈ, ਤਿਆਰ ਕਰੋ। ਜਦੋਂ ਸੱਪ ਜਿਹੜਾ ਸੀ ਉਹ ਜਦੋਂ ਗਿਆ ਤੇ ਉਹਨੇ ਰਾਜੇ ਨੂੰ ਵਰ ਦਿੱਤਾ ਸੀ ਕਿ ਉਹ ਪਸ਼ੂ ਪੰਛੀਆਂ ਤੇ ਚਿੜੀ ਜਨੌਰਾਂ ਦਾ ਮਤਲਬ ਆਵਾਜ਼ ਨੂੰ ਸੁਣ ਸਕੇਗਾ। ਹੁਣ ਰਾਜੇ ਨੇ ਰਾਣੀ ਨੂੰ ਕਿਹਾ, ਖੁਸ਼ਕ ਭੋਜਨ ਲਿਆਓ ਤੇ ਮੇਰੀ ਪਰਜਾ ਵੀ ਕਿਵੇਂ ਦਾ ਭੋਜਨ ਖਾਂਦੀ ਹੈ ਮੈਂ ਚੱਖ ਕੇ ਵੇਖਣਾ ਚਾਹੁੰਦਾ ਹਾਂ। ਰਾਣੀ ਨੇ ਭੋਜਨ ਲਿਆ ਕੇ ਦਿੱਤਾ ਤੇ ਰਾਜੇ ਦਾ ਇੱਕ ਨਿਯਮ ਸੀ, ਜਦੋਂ ਭੋਜਨ ਖਾਂਦਾ ਸੀ ਉਹ ਚਿੜੀਆਂ ਜਨੌਰਾਂ ਨੂੰ ਪਾਉਂਦਾ ਸੀ।
ਜਦੋਂ ਉਹਨੇ ਉਹ ਰੋਟੀ ਖਾਣ ਲੱਗਾ ਤੇ ਉਹਦੀਆਂ ਕੁਝ ਹੀ ਬੁਰਕੀਆਂ ਤੋੜ ਕੇ ਕੀੜੀਆਂ ਨੂੰ ਪਾਈਆਂ, ਥੱਲੇ ਤੁਰਦੀਆਂ ਫਿਰਦੀਆਂ ਸਨ। ਉਹਦੀ ਜਿਹੜੀ ਇੱਕ ਗਰਾਹੀ ਸੀ, ਜਦੋਂ ਤੋੜ ਕੇ ਉਹਨਾਂ ਨੂੰ ਪਾਈ, ਇਹਨਾਂ ਨੂੰ ਕੀੜੀਆਂ ਨੂੰ ਆਪਸ 'ਚ ਗੱਲਾਂ ਕਰਦਿਆਂ ਸੁਣਿਆ ਕਿ ਉਂਝ ਤਾਂ ਇਹ ਰਾਜਾ ਬਣਿਆ ਫਿਰਦਾ, ਰੋਟੀ ਨੂੰ ਭੋਰਾ ਵੀ ਘਿਓ ਨਹੀਂ ਲਾਉਂਦਾ। ਇਹ ਗੱਲ ਸੁਣੀ ਰਾਜੇ ਨੇ ਤੇ ਉਹ ਖਿੜਖਿੜਾ ਕੇ ਹੱਸਣ ਲੱਗਿਆ। ਉਹਦੀ ਜਿਹੜੀ ਰਾਣੀ ਸੀ, ਇੰਜ ਲੱਗਾ ਜਿਵੇਂ ਰਾਜਾ ਮੇਰੇ ਤੇ ਹੱਸਿਆ। ਉਹ ਰਾਜੇ ਨੂੰ ਪੁੱਛਦੀ ਹੈ, ਕੀ ਗੱਲ, ਤੁਸੀਂ ਮੇਰੀ ਗੱਲ ਕਿਹੜੀ ਤੇ ਖੁਸ਼ ਹੋਏ ਹੋ? ਪਰ ਜਿਹੜਾ ਸੱਪ ਹੈ ਉਹ ਰਾਜੇ ਨੂੰ ਕਹਿ ਦਿੰਦਾ, ਜਿਹੜਾ ਮੈਂ ਤੈਨੂੰ ਇਹ ਵਰ ਦਿੱਤਾ ਹੈ ਕਿਸੇ ਨੂੰ ਦੱਸੇਂਗਾ ਤਾਂ ਤੂੰ ਅਗਲੇ ਦਿਨ ਹੀ ਅਕਾਲ ਚਲਾਣੇ ਕਰ ਜਾਵੇਂਗਾ। ਹੁਣ ਜਿਹੜੀ ਰਾਣੀ ਸੀ ਇਸ ਗੱਲ ਤੇ ਅੜੀ ਕਿ ਰਾਜਾ ਗੱਲ ਦੱਸ, ਕਿਹੜੀ ਗੱਲ ਤੇ ਹੱਸਿਆ ਹੈ? ਸੰਤ ਫਕੀਰ ਨੇ ਕਿਹਾ ਕਿ ਕਦੇ ਵੀ ਖੁਸ਼ਕ ਭੋਜਨ ਬਿਨਾਂ ਲੋੜ ਤੋਂ ਨਾ ਕਰੋ ਤੇ ਜੇਕਰ ਕਰੋਗੇ ਤਾਂ ਘਰ ਵਿੱਚ ਕਲੇਸ਼ ਹੋਵੇਗਾ। ਹੁਣ ਰਾਜੇ ਨੇ ਬਿਨਾਂ ਲੋੜ ਤੋਂ ਘਰ ਦੇ ਵਿੱਚ ਖੁਸ਼ਕ ਭੋਜਨ ਕੀਤਾ ਤੇ ਜਿਹੜੀ ਉਹਦੀ ਰਾਣੀ ਸੀ ਹੁਣ ਹੱਠ ਕਰਕੇ ਬੈਠ ਗਈ ਕਿ ਮੈਨੂੰ ਗੱਲ ਦੱਸ। ਰਾਜਾ ਕਹਿੰਦਾ ਕਿ ਚੱਲ ਕੱਲ੍ਹ ਮੈਂ ਅੰਮ੍ਰਿਤ ਵੇਲੇ ਦੱਸਾਂਗਾ। ਕਹਿੰਦੇ ਹੁਣ ਉਹ ਵੀ ਖੂਹ ਤੇ ਚਲੇ ਗਿਆ ਤੇ ਜਿਹੜਾ ਬਾਹਰ ਸਾਡੇ ਨਗਰ ਤੋਂ ਇੱਕ ਖੂਹ, ਉੱਥੇ ਜਾ ਕੇ ਅਸੀਂ ਪ੍ਰਸ਼ਾਦਾ ਖਾਵਾਂਗੇ। ਰਾਜਾ ਕਹਿੰਦਾ, ਉੱਥੇ ਬੈਠ ਕੇ ਮੈਂ ਤੈਨੂੰ ਦੱਸਾਂਗਾ ਮੈਂ ਕਿਹੜੀ ਗੱਲ ਤੋਂ ਹੱਸਿਆ ਸੀ। ਹੁਣ ਰਾਜਾ ਤੇ ਰਾਣੀ ਦੂਸਰੇ ਦਿਨ ਅੰਮ੍ਰਿਤ ਵੇਲੇ ਖੂਹ ਤੇ ਜਾਂਦੇ ਹਨ। ਨਗਰ ਦੇ ਉੱਥੇ ਜਾ ਕੇ ਪ੍ਰਸ਼ਾਦਾ ਪਾਣੀ ਵੀ ਲੈ ਲੈਂਦੇ ਹਨ ਤੇ ਰਾਜੇ ਦੀ ਰਾਣੀ ਜਿਹੜੀ ਸੀ ਹੱਠ ਕਰਦੀ ਹੈ ਕਿ ਮੈਨੂੰ ਹੁਣ ਹੀ ਦੱਸੋ। ਕਹਿੰਦਾ ਕਿ ਇੱਕ ਬੱਕਰਾ ਤੇ ਬੱਕਰੀ ਹਨ ਜਿਹੜੇ ਘਾਹ ਚਰਦੇ ਹਨ। ਰਾਜਾ ਤੇ ਰਾਣੀ ਜਦੋਂ ਖੂਹ ਦੇ ਨੇੜੇ ਤੁਰੇ ਫਿਰਦੇ ਹਨ ਤੇ ਜਿਹੜਾ ਉੱਥੋਂ ਦਾ ਘਾਹ ਹੁੰਦਾ ਹੈ ਉਹ ਪੂਰਾ ਦੱਬਿਆ ਜਾਂਦਾ ਹੈ। ਜਿਹੜੀ ਬੱਕਰੀ ਬੱਕਰੇ ਨੂੰ ਆਖਦੀ ਹੈ, ਮੈਂ ਇਹ ਘਾਹ ਚਰਨਾ ਸੀ ਕਿਉਂਕਿ ਇਹ ਘਾਹ ਹੁਣ ਇਹਨਾਂ ਦੇ ਪੈਰਾਂ ਹੇਠਾਂ ਦੱਬਿਆ ਚੁੱਕਿਆ ਹੈ, ਇੱਥੇ ਤਾਂ ਸਾਰਾ ਹੀ ਲਿੱਤੜਿਆ ਗਿਆ। ਜਿਹੜਾ ਖੂਹ ਦੇ ਆਸ-ਪਾਸ ਹਰਾ ਘਾਹ ਹੈ ਮੈਂ ਉਹੀ ਚਰਨਾ ਸੀ। ਉਹ ਕਹਿੰਦਾ ਕਿ ਉੱਥੇ ਅੱਗੇ ਜਾ ਕੇ ਵੇਖਦੇ ਹਾਂ, ਉਹ ਖੂਹ ਬੜਾ ਡੂੰਘਾ ਹੈ। ਜਦੋਂ ਬੱਕਰਾ ਅੱਗੇ ਜਾਂਦਾ ਹੈ, ਉਹ ਸੋਚਦਾ ਹੈ ਮੇਰੀ ਤਾਂ ਜਾਨ ਚਲੀ ਜਾਵੇਗੀ ਇਹ ਘਾਹ ਨੂੰ ਪੁੱਟਦਿਆਂ ਪੁੱਟਦਿਆਂ। ਤਾਂ ਉਹ ਬੱਕਰੇ ਨੂੰ ਸਮਝਾਉਂਦਾ ਹੈ, ਇਹ ਘਾਹ ਖਾ ਲੈ। ਉਹ ਕਹਿੰਦੀ ਕਿ ਨਹੀਂ, ਇਹ ਘਾਹ ਨਹੀਂ ਖਾਣਾ, ਮੈਂ ਉਹੀ ਘਾਹ ਖਾਣਾ ਸੀ ਜਿਹੜਾ ਖੂਹ ਦੇ ਆਲੇ ਦੁਆਲੇ ਸੀ। ਕਹਿੰਦਾ, ਵੇਖ ਉਹ ਰਾਜਾ ਜੋ ਆਪਣੀ ਘਰਵਾਲੀ ਦੀ ਆਕੜ ਨੂੰ ਝੱਲ ਰਿਹਾ ਹੈ, ਮੈਂ ਨਹੀਂ ਜੋ ਆਪਣੀ ਜਾਨ ਬਣਾ ਕੇ ਸਿਰਫ ਇੱਕ ਅੜੀ ਭੁੰਨਾਂਗਾ। ਤਾਂ ਰਾਜੇ ਨੇ ਕਿਹਾ, ਮੂਰਖ, ਬੇਸ਼ਕੀਮਤੀ ਸਵਾਸ ਮਿਲੇ ਹਨ ਆਪਣੀ ਪਰਜਾ ਦਾ ਜਿਹੜਾ ਖਿਆਲ ਰੱਖਣ ਦੇ ਲਈ, ਉਹ ਆਪਣੀ ਜਾਨ ਦੀ ਅੜ ਪਿੱਛੇ ਗਵਾਈ ਜਾ ਰਿਹਾ ਹੈ। ਬੱਕਰੇ ਨੇ ਉਹਨੂੰ ਇੱਕ ਸਿੰਗ ਮਾਰਿਆ ਤੇ ਬੱਕਰੀ ਨੇ ਰਾਮ ਰਾਮ ਕਰਦੀ ਹੋਈ ਆਪਣੇ ਉਸੇ ਹੀ ਘਾਹ ਨੂੰ ਚਰਨ ਲੱਗ ਗਈ। ਕਹਿੰਦੀ ਕਿ ਕੋਈ ਗੱਲ ਨਹੀਂ, ਮੈਂ ਇਹੀ ਘਾਹ ਚਰ ਕੇ ਘਰ ਨੂੰ ਚਲੀ ਜਾਵਾਂਗੀ। ਰਾਜੇ ਨੇ ਹੁਣ ਜਦੋਂ ਇਹ ਗੱਲ ਸੁਣੀ ਤੇ ਰਾਜੇ ਨੇ ਕਿਹਾ, ਰਾਣੀ ਵੀ ਜਿੱਦ ਕਰੀ ਜਾ ਰਹੀ ਹੈ, ਘਰ ਵਾਪਸ ਚੱਲੀਏ।
ਕਹਿੰਦੇ ਕਿ ਮੈਨੂੰ ਤੇ ਹੁਣ ਇਹ ਗੱਲ ਕਹਿੰਦੀ ਕਿ ਦੱਸੋ ਹੀ ਦੱਸੋ। ਸੋ ਰਾਜਾ ਉਸ ਨੂੰ ਆਖਦਾ ਹੈ ਕਿ ਨਹੀਂ, ਆਪਾਂ ਘਰ ਵਾਪਸ ਚੱਲੀਏ। ਪਰ ਰਾਣੀ ਜਿੱਦ ਕਰਦੀ ਹੈ। ਰਾਣੀ ਨੇ ਕਿਹਾ, ਮੈਂ ਇਸ ਖੂਹ ਦੇ ਵਿੱਚ ਛਾਲ ਮਾਰ ਕੇ ਮਰ ਜਾਵਾਂਗੀ ਜੇਕਰ ਤੁਸੀਂ ਮੈਨੂੰ ਗੱਲ ਨਾ ਦੱਸੀ। ਰਾਜੇ ਨੇ ਕਿਹਾ, ਤੂੰ ਖੂਹ 'ਚ ਛਾਲ ਕਿਉਂ ਮਾਰਨੀ ਹੈ? ਮੈਂ ਤੇਰਾ ਇਸ ਤਲਵਾਰ ਦੇ ਨਾਲ ਹੀ ਸਿਰ ਧੜ ਨਾਲੋਂ ਵੱਖਰਾ ਕਰ ਦਿੰਦਾ ਹਾਂ। ਰਾਣੀ ਬੜਾ ਡਰ ਗਈ। ਰਾਣੀ ਨੇ ਕਿਹਾ, ਨਹੀਂ, ਮੈਂ ਇੱਦਾਂ ਗੱਲ ਜਾਣਨ ਤੋਂ ਬਿਨਾਂ ਨਹੀਂ ਵਾਪਸ ਜਾਣਾ ਤੇ ਚਲੋ ਮਹਿਲ ਨੂੰ ਫਿਰ ਵਾਪਸ ਚੱਲਦੇ ਹਾਂ। ਹੁਣ ਰਾਜੇ ਨੂੰ ਪਤਾ ਲੱਗ ਚੁੱਕਾ ਸੀ ਇੱਕ ਤੀਸਰੀ ਗੱਲ ਦਾ ਕਿ ਜਦੋਂ ਕੋਈ ਬੱਚਾ ਘਰ ਦਾ ਜਾਂ ਫਿਰ ਘਰ ਦੀ ਔਰਤ ਹੱਠ ਕਰ ਲਵੇ ਗਲਤ ਕੰਮ ਦੇ ਲਈ, ਜਿਸ ਦੇ ਵਿੱਚ ਸਾਡਾ ਨੁਕਸਾਨ ਹੁੰਦਾ ਹੋਵੇਗਾ, ਤਾਂ ਉੱਥੇ ਅਸੀਂ ਆਪਣੀ ਉਹਨਾਂ ਦੀ ਅੜ ਭਾਣੇ ਭਾਵ ਕਿ ਉਹਨਾਂ ਨੂੰ ਵਾਪਸ ਉਸੇ ਹੀ ਗੱਲ ਲਈ ਨਹੀਂ ਮਨਾ ਸਕਦੇ। ਤੁਹਾਡੀਆਂ ਚਾਰ ਗੱਲਾਂ ਉਸ ਦਿਨ ਤੋਂ ਬਚਨ ਮੈਂ ਮੰਨੇ ਸਨ, ਉਹਨਾਂ ਨੇ ਮੇਰੀ ਜ਼ਿੰਦਗੀ ਨੂੰ ਸੁਖਾਲਾ ਕਰ ਦਿੱਤਾ। ਸੰਤ ਫਕੀਰ ਜੀ ਕਹਿਣ ਲੱਗੇ, ਜੇ ਤੂੰ ਚਾਰ ਗੱਲਾਂ ਮੰਨੀਆਂ ਹਨ ਤਾਂ ਇੱਕ ਗੱਲ ਹੋਰ ਯਾਦ ਰੱਖੀਂ ਕਿ ਆਪਣੇ ਘਰੋਂ ਜਦੋਂ ਵੀ ਕਿਸੇ ਸੰਤ ਫਕੀਰ ਜਾਂ ਧਾਰਮਿਕ ਸਥਾਨ ਤੇ ਜਾਈਏ, ਗੁਰਦੁਆਰਾ ਸਾਹਿਬ ਜਾਈਏ ਤੇ ਕਦੇ ਵੀ ਘਰੋਂ ਖਾਲੀ ਹੱਥ ਨਾ ਜਾਓ। ਉਹ ਸਾਰੀਆਂ ਜੋ ਵੀ ਸਾਨੂੰ ਪਰਮਾਤਮਾ ਜੀ ਨੇ ਦਾਤਾਂ ਦਿੱਤੀਆਂ ਹੋਈਆਂ ਹਨ, ਉਹਨਾਂ ਦੇ ਵਿੱਚੋਂ ਕਦੇ ਵੀ ਖਾਲੀ ਹੱਥ ਗੁਰਦੁਆਰਾ ਸਾਹਿਬ ਨਹੀਂ ਜਾਣਾ ਚਾਹੀਦਾ। ਕੁਝ ਨਾ ਕੁਝ ਆਪਣੇ ਹੱਥ ਵਿੱਚ ਲੈ ਕੇ ਜ਼ਰੂਰ ਜਾਣਾ ਚਾਹੀਦਾ ਹੈ। ਭਾਵੇਂ ਤੁਹਾਡੇ ਘਰ ਆਟਾ ਹੈ, ਆਟੇ ਦੀ ਕੌਲੀ ਹੀ ਲੈ ਜਾਓ ਜਾਂ ਗੁੜ ਨੂੰ ਹੀ ਲੈ ਜਾਓ, ਜੇਕਰ ਘਿਓ ਹੈ ਤਾਂ ਘਿਓ ਨੂੰ ਲੈ ਜਾਓ, ਕੁਝ ਵੀ ਲੈ ਕੇ ਜਾਓ, ਪਰ ਖਾਲੀ ਹੱਥ ਕਦੇ ਵੀ ਗੁਰੂ ਘਰੇ ਨਾ ਜਾਓ। ਆਪਣੀ ਰਸੋਈ ਦੇ ਵਿੱਚ ਬਹੁਤ ਸਾਰੀਆਂ ਐਸੀਆਂ ਸੁੱਚੀਆਂ ਚੀਜ਼ਾਂ ਹੁੰਦੀਆਂ ਹਨ ਜੋ ਅਸੀਂ ਲੈ ਕੇ ਗੁਰਦੁਆਰਾ ਸਾਹਿਬ ਜਾ ਸਕਦੇ ਹਾਂ। ਇਸ ਲਈ ਆਪਣੀ ਰਸੋਈ ਚੋਂ ਜੋ ਵੀ ਚੀਜ਼ ਗੁਰੂ ਘਰ ਲੈ ਕੇ ਜਾਓਗੇ ਤੇ ਦੂਸਰੀ ਗੱਲ ਹਮੇਸ਼ਾ ਯਾਦ ਰੱਖੋ, ਜਦੋਂ ਉੱਥੋਂ ਵਾਪਸ ਆਓਗੇ, ਉੱਥੇ ਜਿਹੜੀ ਵੀ ਗੁਰਬਾਣੀ ਦਾ ਜਾਪ ਹੋ ਰਿਹਾ ਹੋਵੇਗਾ ਜਾਂ ਕੀਰਤਨ ਹੋ ਰਿਹਾ ਹੋਵੇਗਾ, ਉਹਨਾਂ ਦੇ ਬਚਨਾਂ ਨੂੰ, ਉਹਨਾਂ ਦੇ ਬਚਨਾਂ ਵਿੱਚ ਦਿੱਤੀ ਗਈ ਜ਼ਿੰਦਗੀ ਦੀ ਸੇਧ ਨੂੰ ਆਪਣੀ ਝੋਲੀ ਵਿੱਚ ਪਵਾ ਕੇ ਜ਼ਰੂਰ ਲੈ ਕੇ ਆਉਣਾ ਹੈ। ਖਾਲੀ ਹੱਥ ਕਦੇ ਵੀ ਵਾਪਸ ਨਹੀਂ ਆਉਣਾ। ਸੋ ਸਾਧ ਸੰਗਤ ਜੀ, ਜੇਕਰ ਤੁਸੀਂ ਇਹਨਾਂ ਚਾਰ ਗੱਲਾਂ ਨੂੰ ਆਪਣੀ ਜ਼ਿੰਦਗੀ ਵਿੱਚ ਅਪਣਾ ਲੈਂਦੇ ਹੋ ਤਾਂ ਵੇਖ ਲੈਣਾ ਤੁਹਾਡੀ ਜ਼ਿੰਦਗੀ ਸੁਖਾਲੀ ਹੋ ਜਾਵੇਗੀ ਤੇ ਨਾਲ ਦੇ ਨਾਲ ਪਰਮਾਤਮਾ ਜੀ ਦੀ ਕਿਰਪਾ ਹਮੇਸ਼ਾ ਦੇ ਲਈ ਤੁਹਾਡੇ ਘਰ ਪਰਿਵਾਰ ਤੇ ਬਣ ਜਾਵੇਗੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।